ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਪਾਰਸਲ ਆਪਾਂ ਰੈਡੀ ਕੀਤਾ ਹੈ USA ਦਾ, ਠੀਕ ਹੈ। ਇਹ ਬਜ਼ੁਰਗਾਂ ਦਾ, ਇੱਕ ਆਂਟੀ ਜੀ, ਓਲਡ ਏਜ ਆਂਟੀ ਜੀ ਹਨਾ, ਉਹਨਾਂ ਦੇ ਸੂਟ ਰੈਡੀ ਕਰਵਾਏ ਆ, ਠੀਕ ਹੈ। ਬਹੁਤ ਸੋਹਣੇ ਸੂਟ ਰੈਡੀ ਹੋਏ ਆ। ਕਾਫੀ ਟਾਈਮ, ਲੰਬੇ ਟਾਈਮ ਤੋਂ ਆਪਾਂ ਇਹਨਾਂ ਦੇ ਸੂਟ ਕੁਝ ਰੈਡੀ ਹੋ ਗਏ ਸੀ, ਕੁਝ ਉਹਨਾਂ ਦੇ ਹੋਰ ਇੱਕ ਦੋ ਚੀਜ਼ਾਂ ਤੋਂ ਕੰਮ ਅੜ ਗਿਆ ਤੇ ਲੇਟ ਹੋ ਗਿਆ ਪਾਰਸਲ। ਵੈਸੇ ਗਰਮੀਆਂ ਦਾ ਰੈਡੀ ਹੋਇਆ, ਠੀਕ ਹੈ। ਬਰੋਸ਼ੇ ਦੇ ਸੂਟ ਨੇ ਜ਼ਿਆਦਾ, ਡੇਲੀ ਵੇਅਰ ਪਾਉਣ ਵਾਸਤੇ ਉਹਨਾਂ ਨੂੰ ਚਾਹੀਦੇ। ਤੁਹਾਨੂੰ ਦਿਖਾਉਂਦੇ ਆਪਾਂ ਸਟਿਚਿੰਗ। ਅਗਰ ਤੁਸੀਂ ਵੀ ਕੋਈ ਸਟਿਚਿੰਗ ਕਰਾਉਣਾ ਚਾਹੁੰਦੇ ਹੋ, ਕੋਈ ਵਰਕ ਕਰਾਉਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੁਝ ਵੀ ਚਾਹੀਦਾ ਹੈ, ਕੋਈ ਲਹਿੰਗਾ, ਗਰਾਰਾ, ਸ਼ਰਾਰਾ, ਕੋਈ ਵੀ ਸਟਿਚਿੰਗ ਚਾਹੀਦੀ ਹੈ ਤਾਂ ਤੁਹਾਨੂੰ ਸਾਡੇ ਕੋਲੋਂ ਮਿਲ ਜਾਏਗੀ, ਠੀਕ ਹੈ। ਤੇ ਆਪਾਂ ਦੇਖਦੇ ਹਾਂ ਪਹਿਲਾਂ ਇਹ ਵਾਲੇ ਸੂਟ। ਲਓ ਜੀ, ਬਰੋਸ਼ੇ ਦੇ ਉੱਪਰ ਸੂਟ ਰੈਡੀ ਹੋਇਆ ਹੈ, ਬਹੁਤ ਸੋਹਣਾ। ਤੁਸੀਂ ਚੈੱਕ ਕਰੋ, ਨੇੜੇ ਤੋਂ ਦਿਖਾ ਸੀਮਾ। ਗਲਾ ਚੈੱਕ ਕਰੋ, ਬਾਜੂ ਵਗੈਰਾ ਚੈੱਕ ਕਰੋ, ਠੀਕ ਹੈ। ਔਰ ਇਹਦੀਆਂ ਚਾਕਾਂ ਤੇ ਵੀ ਤੁਹਾਨੂੰ ਲੈਸ ਮਿਲੇਗੀ, ਠੀਕ ਹੈ। ਲਾਈਨਿੰਗ ਲਗਾ ਕੇ ਆਪਾਂ ਬਣਾਏ ਹੋਏ ਆ ਬਾਹਰ ਦੇ ਮੌਸਮ ਦੇ ਹਿਸਾਬ ਨਾਲ, ਠੀਕ ਹੈ। ਤੇ ਜ਼ਿਆਦਾ ਹੈਵੀ ਨਹੀਂ ਹੈ ਨਾ, ਬਜ਼ੁਰਗ ਪਹਿਨ ਸਕਦੇ, ਤੁਹਾਨੂੰ ਪਤਾ ਹੀ ਹੈ। ਤੇ ਇਹ ਆਏਗੀ ਬਾਟਮ ਨਾਲ ਤੇ ਨਾਲ ਦੁਪੱਟਾ ਰੈਡੀ ਕੀਤਾ। ਸਾਰੇ ਦੁਪੱਟਿਆਂ ਦੇ ਉੱਪਰ ਆਪਾਂ ਲੈਸ ਲਗਵਾਈ ਹੋਈ ਆ। ਓਕੇ ਜੀ, ਇਹ ਆ ਗਿਆ ਆਪਣਾ ਪਹਿਲਾ ਸੂਟ। ਫਿਰ ਉਸ ਤੋਂ ਬਾਅਦ ਆਪਾਂ ਸੂਟ ਰੈਡੀ ਕਰਵਾਇਆ, ਇਹ ਵੀ ਬਰੋਸ਼ੇ ਦੇ ਉੱਪਰ ਹੀ ਆਏਗਾ। ਇਹ ਬਰੋਸ਼ੇ ਦੀ ਵੀਡੀਓ, ਮੇਰੇ ਲਈ ਬਰੋਸ਼ਾ ਬਹੁਤ ਲੱਕੀ ਰਿਹਾ। ਮੈਨੂੰ ਅੰਦਰ ਬਾਹਰ, ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਬਾਹਰ ਇੰਟਰਨੈਸ਼ਨਲ ਹਨਾ, ਲੋਕਾਂ ਤੱਕ ਮੈਨੂੰ ਕੈਨੇਡਾ, ਅਮਰੀਕਾ ਤੱਕ ਪਹੁੰਚਾ ਦਿੱਤਾ ਬਰੋਸ਼ੇ ਨੇ, ਹਨਾ। ਤੇ ਚਲੋ, ਹੈਲੋ, ਇਹ ਵੀ ਸੂਟ ਬਹੁਤ ਸੋਹਣਾ ਬਣਿਆ ਹੋਇਆ ਹੈ, ਬਰੋਸ਼ੇ ਦਾ ਸੂਟ ਹੈ, ਕਲਰ ਬਹੁਤ ਪਿਆਰਾ ਤੇ ਇਹ ਆਏਗਾ ਨਾਲ ਦੁਪੱਟਾ, ਠੀਕ ਹੈ। ਫਿਰ ਇਸ ਤੋਂ ਬਾਅਦ ਆ ਗਿਆ ਕਾਟਨ ਦਾ ਸੂਟ ਹੈ। ਹੈਲੋ ਜੀ, ਇਹ ਵੀ ਬਹੁਤ ਸੋਹਣਾ ਆਪਾਂ ਨਾ ਸਿੰਪਲ ਸਿੰਪਲ ਸੂਟ ਆ, ਵੇਖੋ ਹਨਾ, ਬਣ ਕੇ ਬੜੇ ਸੋਹਣੇ ਰੈਡੀ ਹੋਏ ਆ, ਗਲੇ ਗੁਲੇ ਬਹੁਤ ਸੋਹਣੇ ਬਣੇ ਆ, ਫਿਨਿਸ਼ਿੰਗ ਸੁਪਰ ਆ। ਲਓ ਜੀ, ਬਾਕੀ ਤੁਸੀਂ ਇੱਕ ਵਾਰੀ ਬਣਵਾਓ, ਤੁਹਾਨੂੰ ਕੋਈ ਸਟਿਚਿੰਗ ਵਧੀਆ ਚਾਹੀਦੀ ਹੈ, ਇੱਕ ਵਾਰੀ ਬਣਵਾਓ, ਦੱਸੋ, ਆਪਣਾ ਤਜਰਬਾ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ। ਲਓ ਜੀ, ਇਹ ਆ ਗਿਆ ਇਹਦੇ ਨਾਲ ਦੁਪੱਟਾ ਤੇ ਬਾਟਮ, ਠੀਕ ਹੈ। ਇਹ ਕਾਟਨ ਚ ਆ ਗਿਆ ਸੂਟ, ਰੈਗੂਲਰ ਵੇਅਰ ਦੇ ਸੂਟ ਨੇ ਸਾਰੇ। ਲਓ ਜੀ, ਨੈਕਸਟ ਸੂਟ ਆ ਗਿਆ, ਇਹ ਵੀ ਬਰੋਸ਼ੇ ਦਾ ਆ ਜਾਏਗਾ। ਬਹੁਤ ਸੋਹਣਾ ਸੂਟ ਹੈ ਇਹ ਵੀ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਓਕੇ ਜੀ, ਹੈਲੋ, ਠੀਕ ਹੈ। ਲਓ ਜੀ, ਬਾਟਮ ਤੇ ਨਾਲ ਦੁਪੱਟਾ, ਠੀਕ ਹੈ। ਦੁਪੱਟੇ ਵੀ ਬਹੁਤ ਸੋਹਣੇ ਬਣੇ ਹੋਏ, ਸ਼ਿਫੋਨ ਦੇ ਦੁਪੱਟੇ ਆਪਾਂ ਲਗਾਏ ਆ ਸਾਰੇ, ਕਿਉਂਕਿ ਲਾਈਟ weight ਹੁੰਦੇ ਆ ਹਨਾ। ਤੇ ਨੈਕਸਟ ਸੂਟ ਆ ਗਿਆ ਆਪਣੇ ਕੋਲ, ਇਹ ਥੋੜਾ ਜਿਹਾ ਪਾਰਟੀ ਵੇਅਰ ਆ ਜਾਏਗਾ, ਕਰੇਪ ਦੇ ਉੱਪਰ ਸੂਟ ਹੈ ਔਰ ਨਿੱਕੀ ਨਿੱਕੀ ਬੂਟੀ ਬਹੁਤ ਸੋਹਣੀ ਬਣੀ ਹੋਈ ਹੈ। ਇਹਦੇ ਉੱਪਰ ਆਪਾਂ ਕੋਈ ਲੈਸ ਵਗੈਰਾ ਨਹੀਂ ਦਿੱਤੀ ਕਿਉਂਕਿ ਸੂਟ ਵੈਸੇ ਹੀ ਬਹੁਤ ਸੋਹਣਾ ਸੀਗਾ, ਸਿੰਪਲ ਸੋਬਰ ਜਿਹਾ ਸੂਟ ਸੀ, ਬਹੁਤ ਸੋਹਣਾ, ਠੀਕ ਹੈ। ਤੇ ਇਹਦੇ ਨਾਲ ਵੀ ਆਏਗੀ ਬਾਟਮ ਤੇ ਕਢਾਈ ਵਾਲਾ ਦੁਪੱਟਾ ਆਏਗਾ ਨਾਲ। ਇਹ ਸਾਰੇ ਸੂਟ ਆਪਣੀ ਸ਼ਾਪ ਦੇ ਹੀ ਆ।
ਠੀਕ ਹੈ। ਤੁਸੀਂ ਵੀ ਚਾਹੇ ਸ਼ਾਪਿੰਗ ਕਰੋ, ਚਾਹੇ ਸਟਿਚਿੰਗ ਕਰਵਾਓ, ਜਿੱਦਾਂ ਚਾਹੇ ਕਰਵਾ ਸਕਦੇ ਹੋ। ਨੈਕਸਟ ਸੂਟ ਵੀ ਆਏਗਾ ਆਪਣਾ ਬਰੋਸ਼ੇ ਦੇ ਉੱਪਰ। ਲਓ ਜੀ, ਕਿੰਨਾ ਸੋਹਣਾ ਕਲਰ ਲੱਗ ਰਿਹਾ ਬਰੋਸ਼ੇ ਦਾ। ਇਹ ਆ ਗਈ, ਚਾਕਾਂ ਤੇ ਲੈਸ ਲੱਗੀ ਹੋਈ ਹੈ, ਨਾਲੇ ਤੁਹਾਨੂੰ ਮਿਲੂਗੀ ਦੁਪੱਟੇ ਦੇ ਉੱਪਰ ਵੀ ਲੈਸ। ਠੀਕ ਹੈ ਜੀ। ਹਲੋ, ਨੈਕਸਟ ਸੂਟ ਆ ਗਿਆ ਆਪਣੇ ਕੋਲ ਜੀ ਬਰਬਰੀ ਦਾ। ਇਹ ਵੀ ਬਹੁਤ ਸੋਹਣਾ ਸੂਟ ਹੈ, ਠੀਕ ਹੈ। ਤੇ ਲਾਈਨਿੰਗ ਸਾਰਿਆਂ ਨੂੰ ਦਿੱਤੀ ਹੋਈ, ਆਪਾਂ ਇਹਨੂੰ ਟਾਪਟਾ ਦੀ ਲਾਈਨਿੰਗ ਦਿੱਤੀ ਹੈ। ਬਾਟਮ ਨਾਲ ਦੁਪੱਟਾ ਬਰਬਰੀ ਦਾ ਹੀ ਆਏਗਾ। ਓਕੇ ਜੀ। ਤੇ ਨੈਕਸਟ ਸੂਟ ਉਹਨਾਂ ਨੇ ਬਣਵਾਇਆ ਇੱਕ ਕੋਰਡ ਸੈਟ, ਠੀਕ ਹੈ। ਹੈਲੋ ਜੀ, ਕਾਟਨ ਦਾ ਕੋਰਡ ਸੈਟ, ਬਹੁਤ ਸੋਹਣਾ ਸ਼ੰਕਰ ਬ੍ਰਾਂਡ ਦਾ ਸਟੱਫ ਆਊਗਾ, ਪਿਓਰ ਕਾਟਨ ਦਾ, ਠੀਕ ਹੈ। ਇਹ ਜਿਸ ਤਰ੍ਹਾਂ ਬਜ਼ੁਰਗਾਂ ਦੇ ਘਰੇ ਪਾਉਣ ਵਾਸਤੇ, ਜਿੱਦਾਂ ਉਹਨਾਂ ਨੂੰ ਹਨਾ ਥੋੜਾ ਆਸਾਨੀ ਰਹੂਗੀ, ਉਸ ਹਿਸਾਬ ਨਾਲ। ਨਾਲ ਪਲਾਜ਼ੋ ਬਣਿਆ ਹੋਇਆ, ਪਜਾਮਾ, ਇਹਦੇ ਨਾਲ ਵੀ ਦੁਪੱਟਾ ਆਏਗਾ, ਠੀਕ ਹੈ। ਬਹੁਤ ਸੋਹਣਾ ਸੂਟ ਹੈ। ਤੇ ਇੱਕ ਉਹਨਾਂ ਨੇ ਲਿਆ ਹੋਇਆ ਆਪਣੇ ਕੋਲੋਂ ਨਾਈਟ ਸੂਟ, ਜਿਹੜੇ ਕਿ ਆਪਾਂ ਗਰਮੀਆਂ ਦੇ ਵਿੱਚ ਕਾਫੀ ਸੇਲ ਕੀਤੇ ਸੀਗੇ, ਇਹ ਵਾਲਾ, ਠੀਕ ਹੈ। ਹੈਲੋ ਜੀ, ਇਹ ਸਾਰਾ 8-10 ਹੈਗੇ ਆ, ਸਾਰਾ ਜਾਏਗਾ ਜੀ USA। ਅਗਰ ਤੁਸੀਂ ਵੀ ਕਰਾਉਣਾ ਚਾਹੁੰਦੇ ਹੋ ਸਾਡੇ ਕੋਲ ਕੋਈ ਸਟਿਚਿੰਗ, ਅਗਰ ਤੁਸੀਂ ਵੀ ਕਰਾਉਣਾ ਚਾਹੁੰਦੇ ਹੋ ਸਾਡੇ ਕੋਲ ਸਟਿਚਿੰਗ, ਤੇ ਤੁਸੀਂ ਕਰਨਾ ਕੀ ਹੈ? ਤੁਸੀਂ ਬਸ WhatsApp ਦੇ ਉੱਪਰ ਕੰਟੈਕਟ ਕਰਨਾ ਹੈ, ਜੋ ਵੀ ਤੁਹਾਡੀ ਇਨਕੁਆਇਰੀ ਹੈ ਉਹ ਤੁਸੀਂ ਸਾਡੇ ਨਾਲ ਗੱਲਬਾਤ ਕਰਨੀ ਹੈ ਤੇ ਹਰ ਤਰ੍ਹਾਂ ਦੀ ਸਟਿਚਿੰਗ ਸਾਡੇ ਕੋਲ ਤੁਹਾਨੂੰ ਮਿਲ ਜਾਏਗੀ। Thank you, ਧੰਨਵਾਦ।